ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Advocate prabhjot Singh, Punjab Haryana high court ਤੋਂ। ਤੇ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਇਸ ਸੰਬੰਧੀ ਹੈ ਕਿ ਜਿਹੜੇ ਬੱਚੇ ਨੂੰ ਜਿਹੜੇ ਬੱਚੇ ਦੀ ਕਸਟਡੀ ਹੈ, ਉਹ ਬੰਦਾ ਕਿਵੇਂ ਲੈ ਸਕਦਾ ਹੈ, ਜਾਂ ਫਿਰ ਜਿਹਨਾਂ ਨੇ ਫੋਰਨ ਜਾਣਾ ਹੁੰਦਾ ਹੈ, ਜਿਹੜੇ ਸਪਾਊਸ ਨੇ ਫੋਰਨ ਜਾਣਾ ਹੁੰਦਾ ਹੈ, ਉਹਨਾਂ ਨੂੰ ਕਾਫੀ ਜਿਹੜੀ ਪ੍ਰੋਬਲਮ ਆਉਂਦੀ ਹੈ। ਖਾਸ ਤੌਰ ਤੇ ਉਹਨਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਮੈਟਰੀਮੋਨੀਅਲ ਜਿਹੜੀ ਲਾਈਫ ਹੈ, ਉਹ ਡਿਸਟਰਬ ਹੋ ਗਈ ਹੈ, ਕਿਸੇ ਵਜ੍ਹਾ ਕਰਕੇ ਕੋਈ ਕੇਸ ਚੱਲ ਰਿਹਾ ਹੈ ਜਾਂ ਡਿਵੋਰਸ ਜਾਂ ਸੈਪਰੇਸ਼ਨ ਜਾਂ ਕੁਝ ਵੀ ਉਹਨਾਂ ਦਾ ਜਿਹੜਾ ਮੈਟਰੀਮੋਨੀਅਲ ਡਿਸਪਿਊਟ ਰੇਸ ਹੋ ਚੁੱਕੇ। ਤਾਂ ਜ਼ਿਆਦਾਤਰ ਆਪਾਂ ਅਹ, ਦੇਖਦੇ ਹਾਂ ਵੀ ਜਿਹੜੀ ਕਸਟਡੀ ਹੈ ਬੱਚਿਆਂ ਦੀ, ਉਹ ਮਦਰ ਕੋਲ ਹੀ ਹੁੰਦੀ ਹੈ। ਤਾਂ ਬੱਚੇ ਦੇ ਜਿਹੜੀ ਕਸਟਡੀ ਹੈ, ਉਹ ਮਦਰ ਦੇ ਕੋਲ ਹੀ ਹੁੰਦੀ ਹੈ ਤੇ ਜਿਹੜਾ ਉਹਦਾ ਹਸਬੈਂਡ ਹੈ, ਹਸਬੈਂਡ ਨੇ ਉਹਨੂੰ ਘਰੋਂ ਕੱਢ ਦਿੱਤਾ ਹੁੰਦਾ ਹੈ। ਤਾਂ ਜਿਹੜਾ ਡਿਵੋਰਸ ਵੀ ਫਾਈਲ ਹੋਇਆ ਹੁੰਦਾ ਹੈ, ਕਈ ਵਾਰੀ ਕੇਸਸ ਦੇ ਵਿੱਚ ਦੇਖਦੇ ਆਪਾਂ ਜਿਹੜਾ ਡਿਵੋਰਸ ਵੀ ਗ੍ਰਾਂਟ ਹੋ ਜਾਂਦਾ ਹੈ ਕੁੜੀ ਨੂੰ, ਬਟ ਫਿਰ ਵੀ ਜੇ ਉਹਨੂੰ ਫੋਰਨ ਜਾਣਾ ਹੋਵੇ ਜਾਂ ਉਹਨੇ ਸੈਕੰਡ ਮੈਰਿਜ ਕਰਵਾ ਕੇ ਉਸ ਜਿਹੜਾ ਦੂਸਰੇ ਹਸਬੈਂਡ ਦੇ ਨਾਲ ਉਹ ਮੈਰਿਜ ਕਰਵਾਉਂਦੀ ਹੈ, ਉਹਦਾ ਨਾਮ ਆਪਣੇ ਬੱਚੇ ਦੇ ਨਾਮ ਤੇ ਚੜਵਾਉਣਾ ਹੋਵੇ, ਆਧਾਰ ਕਾਰਡ ਤੇ ਚੜਵਾਉਣਾ ਹੋਵੇ ਜਾਂ ਕਿਸੇ ਹੋਰ ਆਈਡੀ ਪ੍ਰੂਫ ਤੇ ਚੜਾਉਣਾ ਹੋਵੇ, ਤਾਂ ਉਹਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਜਿਹੜੀ ਉਹ ਵਾਈਫ ਹੈ ਜਾਂ ਮਦਰ ਹੈ, ਉਸ ਸਿੰਗਲ ਮਦਰ ਦੇ ਕੋਲ ਕੀ ਅਧਿਕਾਰ ਹੈ ਜਾਂ ਉਹ ਸਿੰਗਲ ਮਦਰ ਕਿਵੇਂ ਰਹਿ ਸਕਦੀ ਹੈ, ਕਿਵੇਂ ਬਣ ਸਕਦੀ ਹੈ, ਉਹਦੇ ਸੰਬੰਧੀ ਲਾਅ ਦੇ ਵਿੱਚ ਕੀ ਰੈਮਡੀ ਹੈ? ਤਾਂ ਉਹਦੇ ਕੋਲ ਇੱਕ ਅਧਿਕਾਰ ਹੈ ਵੀ ਉਹ ਸੈਕਸ਼ਨ ਛੱਬੀ ਦੇ ਵਿੱਚ, ਹਿੰਦੂ ਮੈਰਿਜ ਐਕਟ ਦੇ ਵਿੱਚ ਇੱਕ ਕੇਸ ਦਾਖਲ ਕਰ ਸਕਦੀ ਹੈ, ਜਿਸ ਦੇ ਵਿੱਚ ਉਹ ਕਸਟਡੀ ਮੰਗ ਕਰ- ਮੰਗ ਕਰ ਸਕਦੀ ਹੈ ਕੋਰਟ ਤੋਂ ਤੇ ਕੋਰਟ ਉਸ ਨੂੰ ਜਿਹੜੀ ਡਿਕਰੀ ਪਾਸ ਕਰ ਦਿੰਦੀ ਹੈ। ਬਟ ਇਹਦੇ ਵਿੱਚ ਕੀ ਹੁੰਦਾ ਹੈ, ਪਹਿਲਾਂ ਹਸਬੈਂਡ ਨੂੰ ਸਮਨਿੰਗ ਕੀਤੀ ਜਾਂਦੀ ਹੈ। ਜਦੋਂ ਹਸਬੈਂਡ ਪੇਸ਼ ਹੋ ਜਾਂਦਾ ਹੈ, ਹਸਬੈਂਡ ਪੇਸ਼ ਹੁੰਦਾ ਹੈ, ਤਾਂ ਉਸਨੇ ਵੀ ਆਪਣਾ ਜਿਹੜਾ ਪੱਖ ਰੱਖਣਾ ਹੁੰਦਾ ਵੀ ਬੱਚਾ ਉਹਨੂੰ ਚਾਹੀਦਾ ਜਾਂ ਨਹੀਂ ਚਾਹੀਦਾ। ਜੇ ਨਹੀਂ ਚਾਹੀਦਾ ਹੁੰਦਾ ਤਾਂ ਉਹ ਸਟੇਟਮੈਂਟ ਦੇ ਦੇ ਜਾਂਦਾ ਹੈ, ਤਾਂ ਕੰਸੈਂਟਡ ਡਿਕਰੀ ਜਿਹੜੀ ਮਦਰ ਦੇ ਹੱਕ ਦੇ ਵਿੱਚ ਕਰ ਦਿੱਤੀ ਜਾਂਦੀ ਹੈ। ਬਟ ਕਈ ਵਾਰੀ ਕੀ ਹੁੰਦਾ, ਹਸਬੈਂਡ ਉਸ ਨੂੰ ਜਿਹੜਾ ਕੇਸ ਨੂੰ ਫਾਈਟ ਕਰਨਾ ਚਾਹੁੰਦਾ ਹੁੰਦਾ, ਤਦ ਵੀ ਜਿਹੜਾ ਔਨ ਮੈਰਿਟ ਤੁਸੀਂ ਲੜ ਕੇ ਕੇਸ ਨੂੰ ਆਪਣੇ ਹੱਕ 'ਚ ਕਰਵਾ ਸਕਦੇ ਹੋ। ਤਾਂ ਇਹ ਤਾਂ ਸੀ ਸੈਕਸ਼ਨ ਛੱਬੀ ਦੇ ਵਿੱਚ ਜਦੋਂ ਤੁਸੀਂ ਡਿਕਰੀ ਆਪਣੇ ਹੱਕ ਦੇ ਵਿੱਚ ਕਰਵਾ ਸਕਦੇ ਹੋ। ਤਾਂ ਸੈਕਸ਼ਨ ਸੱਤ ਦੇ ਵਿੱਚ ਵੀ ਜਿਹੜਾ ਗਾਰਡੀਅਨਸ਼ਿਪ ਐਕਟ ਹੈ, ਗਾਰਡੀਅਨਸ਼ਿਪ ਜਾਂ ਵਾਰਡ ਐਕਟ ਹੈ, ਉਸ ਦੇ ਵਿੱਚ ਵੀ ਸੈਕਸ਼ਨ ਸੱਤ ਦੇ ਵਿੱਚ, ਜਿਹੜਾ ਅਠਾਰਾਂ ਸੌ ਨੱਬੇ ਦਾ ਐਕਟ ਹੈ, ਉਸ ਦੇ ਵਿੱਚ ਵੀ ਸੈਕਸ਼ਨ ਸੱਤ ਦੇ ਵਿੱਚ ਤੁਸੀਂ ਪਟੀਸ਼ਨ ਦਾਖਲ ਕਰਕੇ ਜਿਹੜਾ ਕੇਸ ਦੇ ਵਿੱਚ ਆਪਣਾ ਜਿਹੜਾ ਕਸਟਡੀ ਹੈ ਬੱਚੇ ਦੀ, ਉਹ ਗਰਵਾ- ਅ, ਆਪਣੇ ਫੇਵਰ ਦੇ ਵਿੱਚ ਗ੍ਰਾਂਟ ਕਰਵਾ ਸਕਦੇ ਹੋ ਤੇ ਉਸ ਨੂੰ ਜਿਹੜਾ ਗਾਰਡੀਅਨ ਤੌਰ ਤੇ ਤੁਸੀਂ ਅਪਾਇੰਟ ਹੋ ਸਕਦੇ ਹੋ। ਤਾਂ ਤੁਹਾਨੂੰ ਫੋਰਨ ਜਾਣ ਦੇ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਆਵੇਗੀ, ਨਾ ਹੀ ਕਿਸੇ ਹੋਰ ਤਰ੍ਹਾਂ ਦੀ ਕੋਈ ਦਿੱਕਤ ਆਵੇਗੀ। ਤਾਂ ਜੇ ਤੁਸੀਂ ਸੈਕੰਡ ਮੈਰਿਜ ਕਰਵਾ ਵੀ ਲੈਂਦੇ ਹੋ, ਤਾਂ ਸੈਕੰਡ ਮੈਰਿਜ ਦੇ ਵਿੱਚ ਤੁਸੀਂ ਉਹ ਅਡਾਪਸ਼ਨ ਪੇਪਰ ਆ ਜਿਹੜੇ ਅਡਾਪਸ਼ਨ ਪੇਪਰ ਬਣਵਾਉਣੇ ਹੋਣ, ਤਾਂ ਤਦ ਵੀ ਤੁਸੀਂ ਇਹ ਜਿਹੜੀ ਡਿਕਰੀ ਜਿਹੜੀ ਕੋਰਟ ਵੱਲੋਂ ਗ੍ਰਾਂਟ ਕੀਤੀ ਗਈ ਹੈ ਤੁਹਾਨੂੰ, ਉਹ ਡਿਕਰੀ ਦੇ ਪੇਪਰ ਦਿਖਾ ਕੇ ਤੁਸੀਂ ਉਸ ਦੀ ਅ, ਬੱਚੇ ਦੀ ਅਡਾਪਸ਼ਨ ਕਰਵਾ ਸਕਦੇ ਹੋ। ਤੁਸੀਂ ਉਹ ਬੱਚੇ ਨੂੰ ਗੋਦ ਲੈ ਸਕਦੇ ਹੋ, ਜਿਸ ਦੇ ਨਾਲ ਵੀ ਤੁਹਾਡੀ ਸੈਕੰਡ ਮੈਰਿਜ ਹੁੰਦੀ ਹੈ।
ਤਾਂ ਮੇਨਲੀ ਗੱਲ ਇਹ ਸੀ ਵੀ ਜੇ ਜਿਸ ਵਿਅਕਤੀ ਨੇ ਕੋਈ ਬੱਚਾ ਅਡਾਪਟ ਕਰਨਾ ਹੋਵੇ, ਜੇ ਉਸ ਨੂੰ ਅਡਾਪਸ਼ਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕੋਰਟ ਦੇ ਵੱਲੋਂ ਜਿਹੜੀ ਡਿਕਲੇਅਰ ਕਰਵਾ ਕੇ, ਨੈਚੁਰਲ ਗਾਰਡੀਅਨ ਅਪਾਇੰਟ ਹੋ ਕੇ ਇੱਕ ਬੱਚੇ ਦੀ ਜਿਹੜੀ ਉਸ ਤੋਂ ਬਾਅਦ ਅਡਾਪਸ਼ਨ ਵਗੈਰਾ ਲੈ ਸਕਦੇ ਨੇ। ਤਾਂ ਕਦੇ ਵੀ ਉਹਨਾਂ ਨੂੰ ਆਉਣ ਵਾਲੇ ਜਿਹੜੇ ਟਾਈਮ ਦੇ ਵਿੱਚ ਜੇ ਉਹਨਾਂ ਨੇ ਫੋਰਨ ਜਾਣਾ ਜਾਂ ਕੁਝ ਵੀ ਕਰਨਾ ਹੈ, ਤਾਂ ਲਾਈਫ ਦੇ ਵਿੱਚ ਕਦੇ ਵੀ ਪ੍ਰੋਬਲਮ ਨਹੀਂ ਆਵੇਗੀ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਹਰੇਕ ਜਿਹੜੇ ਲੋਕ ਆਪਣੇ ਬੱਚਿਆਂ ਪ੍ਰਤੀ ਜਾਂ ਕਿਸੇ ਵੀ ਵਜ੍ਹਾ ਕਰਕੇ ਪਰੇਸ਼ਾਨ ਨੇ, ਉਹਨਾਂ ਨੂੰ ਜਿਹੜੀ ਪ੍ਰੋਬਲਮ ਨਾ ਫੇਸ ਕਰਨੀ ਪਵੇ।